ਮੇਰੇ ਬਹੁਤ ਹੀ ਸਤਿਕਾਰਯੋਗ ਭੈਣੋ ਤੇ ਭਰਾਵੋ, ਮੈਂ ਅੱਜ ਬੇਨਤੀ ਕਰਨ ਲੱਗਿਆ ਕਿ ਇੱਕ ਅਖੌਤੀ ਪੱਤਰਕਾਰ ਤੇ ਝੂਠ ਦਾ ਪੀ ਐਚ ਡੀ ਕਰਨ ਵਾਲਾ, ਮੈਂ ਉਹਦਾ ਅੱਜ ਇੱਕ ਪਰਦਾ ਹੀ ਫਾਸ਼ ਕਰਨਾ ਹੈ। ਕਾਫੀ ਵਾਰ ਗੱਲ ਹੋਈ ਹੈ, ਪਰ ਜਿਹੜੀਆਂ ਅੱਜ ਉਹਨੇ ਕੁਝ ਗੱਲਾਂ ਕਿਸੇ ਚੈਨਲ ਦੇ ਉੱਪਰ ਕੀਤੀਆਂ ਨੇ, ਮੈਂ ਉਹਦੇ ਬਾਰੇ ਚਾਨਣਾ ਪਾਉਣਾ ਚਾਹੁੰਦਾ ਕਿ ਇਹਨੇ ਅੱਜ ਤੋਂ ਡੇਢ ਕੁ ਸਾਲ ਪਹਿਲਾਂ ਬੜਾ ਰੌਲਾ ਪਾਇਆ ਸੀ, ਬਾਰਾਂ ਕਰੋੜ ਦੀ Sharry kalsi ਨੇ ਕੋਠੀ ਲੈ ਲਈ। ਉਹ ਤੇ ਤੂੰ ਅੱਜ ਤੱਕ ਸਾਬਤ ਨਹੀਂ ਕਰ ਸਕਿਆ, ਉਹ ਸਾਬਤ ਕਰ। ਤੂੰ ਤਿੰਨ ਸੌ ਕਰੋੜ ਦੀਆਂ ਗੱਲਾਂ ਕਰਦਾ ਵੀ ਤਿੰਨ ਸੌ ਕਰੋੜ ਰੁਪਏ ਦਾ ਕੰਮ ਨੇ, ਤਿੰਨ ਫਰਮਾਂ ਬਣਾਈਆਂ, ਤਿੰਨ ਫਰਮਾਂ ਛੱਡ ਕੇ ਵੀਹ ਫਰਮਾਂ ਬਣਾ ਲਓ, ਮੈਂ ਆਪਣੀਆਂ ਵੀਹ ਫਰਮਾਂ ਬਣਾਵਾਂ, ਤੈਨੂੰ ਕੀ ਉਹਦੇ ਨਾਲ ਲਾਗ ਟਾਕ ਹੈ? ਉਸੇ Sharry kalsi ਕੋਲੋਂ ਤੂੰ ਤਹਿਸੀਲ ਦੇ ਵਿੱਚ ਦੁਕਾਨ ਖਲਵਾਈ ਵੀ ਮੇਰਾ ਕਾਰੋਬਾਰ ਕੋਈ ਨਹੀਂ ਤੇ ਮੈਨੂੰ ਦੁਕਾਨ ਚਾਹੀਦੀ ਹੈ। ਦੁਕਾਨ ਬੰਦ, ਇੱਕ ਦਿਨ ਵੀ ਨਹੀਂ ਚੱਲੀ, ਤੇ ਤੇਰੇ ਕੋਲ ਜੇ ਤਿੰਨ ਮਹੀਨੇ ਪਹਿਲਾਂ ਨਵੀਂ ਗੱਡੀ ਵੀ ਆ ਗਈ। ਤੇਰਾ ਕਾਰੋਬਾਰ ਕਿੱਥੋਂ ਚੱਲਦਾ ਬਾਕੀ? ਤੇਰਾ ਰੋਟੀ ਪਾਣੀ ਕਿੱਥੋਂ ਚੱਲਦਾ? ਤੈਨੂੰ ਟੁੱਕ ਕੌਣ ਦੇ ਕੇ ਤੇਰੇ ਕੋਲੋਂ ਆ ਬਕਵਾਸਬਾਜ਼ੀ ਜਿਹੜਾ ਕਰਾਉਂਦਾ? ਸਾਨੂੰ ਨਹੀਂ ਪਤਾ, ਸਾਨੂੰ ਭੁਲੇਖਾ ਹੈ ਕਿ ਜਾਂ ਲੋਕਾਂ ਨੂੰ ਭੁਲੇਖਾ? ਸਾਰਿਆਂ ਨੂੰ, ਸਭ ਨੂੰ ਪਤਾ ਵੀ ਇਹ ਕਿੱਥੋਂ ਤੇਰਾ ਟੁੱਕ ਚੱਲਦਾ, ਕੌਣ ਤੈਨੂੰ ਉਂਗਲ ਦਿੰਦਾ, ਕਿਹਦੇ ਕਹਿਣ ਤੇ ਤੂੰ ਇਹ ਸਭ ਕੁਝ ਬੋਲਦਾ। ਤੇ ਤੈਨੂੰ ਢਿੱਡੀ ਪੀੜਾਂ ਉਦਣ ਹੋਈਆਂ ਜਿੱਦਣ ਦਾਸ ਜਗਰੂਪ ਸੇਖਵਾਂ ਜੀ ਨਾਲ ਜਾ ਕੇ ਭਗਵੰਤ ਮਾਨ ਜੀ ਕੋਲ, ਸੀਐਮ ਸਾਹਿਬ ਕੋਲ ਜਾ ਕੇ ਸਰੋਪਾ ਪਾ ਕੇ ਆਇਆ ਤੇ ਉਸ ਸਰੋਪੇ ਨੂੰ ਅਸੈਪਟ ਕਰ ਲਿਆ Sharry kalsi ਨੇ। ਤੈਨੂੰ ਢਿੱਡੀ ਪੀੜਾਂ ਪੈ ਗਈਆਂ, ਤੇਰੀਆਂ ਚੀਕਾਂ ਵੱਜਣ ਲੱਗ ਪਈਆਂ। ਕਿਉਂ? ਕਿਉਂਕਿ ਤੇਰੇ ਪਰਦੇ ਫਾਸ਼ ਕੀਤੇ ਸੀ ਵਿਜੇ ਤਰੇਹਨ ਨੇ। ਜਿੱਦਣ ਤੂੰ ਪੈਂਤਾਲੀ ਹਜ਼ਾਰ ਰੁਪਏ ਇੱਕ ਮਦਰਾਸੀ ਬੰਦੇ ਦਾ ਲੇਬਰ ਲਵਾ ਕੇ ਦਿੱਤਾ ਨਹੀਂ ਸੀ, ਜਿਹਦੇ ਕਰਕੇ ਤੇਰਾ ਹੋਟਲ ਬਰਬਾਦ ਹੋ ਗਿਆ। ਗਰੀਬਾਂ ਦੇ ਤੂੰ ਖੂਨ ਚੂਸਣ ਵਾਲਾ, ਆਪਣੀ ਪੀੜ੍ਹੀ ਥੱਲੇ ਤੂੰ ਝਾਤੀ ਨਹੀਂ ਮਾਰਦਾ, ਆਪਣੀਆਂ ਗੱਲਾਂ ਵੀ ਦੱਸ। ਉਦੋਂ ਤੋਂ ਲੈ ਕੇ ਤੂੰ ਪਾਰਟੀ ਛੱਡਤੀ, ਇਸੇ ਪਾਰਟੀ ਸੀ ਤੂੰ, ਪਾਰਟੀ ਛੱਡ ਕੇ ਤੇ ਤੂੰ ਕਦੀ ਕਿਸੇ ਖਿਲਾਫ ਬੋਲਣਾ, ਕਦੀ ਤੂੰ ਮੇਰੇ ਖਿਲਾਫ ਬੋਲਣਾ, ਕਦੀ ਤੂੰ ਐਮਐਲਏ ਸਾਹਿਬ ਦੇ ਖਿਲਾਫ ਬੋਲਣਾ। ਇੱਕ ਤੇਰਾ ਜਿਹੜੀ ਤੁਸੀਂ ਸ਼ਹੀਦ ਭਗਤ ਸਿੰਘ ਐਡੇ ਪਵਿੱਤਰ ਨਾਂ ਦੇ ਉੱਤੇ ਤੁਸੀਂ ਜਿਹੜੀ ਬਣਾਈ ਹੋਈ ਐਸੋਸੀਏਸ਼ਨ ਹੈ, ਮੈਂ ਉਹਦਾ ਵੀ ਚਾਨਣਾ ਪਾਉਣਾ ਚਾਹੁੰਦਾ। ਨਾਂ ਪਵਿੱਤਰ, ਪਰ ਨਾਂ ਚਲਾਉਣ ਵਾਲੇ ਗੰਦੇ ਲੋਕ। ਇੱਕ ਤੇਰਾ ਚੇਅਰਮੈਨ ਜਿਹਨੂੰ ਤੁਸੀਂ ਪੰਜਾਬ ਦਾ ਚੇਅਰਮੈਨ ਬਣਾਇਆ, ਜਿਹਨੇ ਤੈਨੂੰ ਪੰਜਾਬ ਦਾ ਪ੍ਰਧਾਨ ਬਣਾਇਆ, ਕਿੱਥੇ ਹੋ ਇਸ ਵੇਲੇ, ਕਿਹੜੀ ਜਗ੍ਹਾ ਹੋ? ਉਹ ਵੀ ਚਾਨਣਾ ਪਾ ਦੇਣਾ ਸੀ ਨਾਲ, ਜਦੋਂ ਬੋਲਣ ਲੱਗਾ ਸੀ ਉਹ ਦੱਸ ਦੇਣਾ ਸੀ।
ਕੁੜੀਆਂ ਸਪਲਾਈ ਕਰਨ ਦੇ ਵਿੱਚ ਅੰਦਰ, ਜਿਹੜਾ ਕਹਿੰਦਾ ਸੀ ਮੈਂ ਬੜਾ ਵੱਡਾ ਸਮਾਜ ਸੇਵੀ ਆ, ਤੇ ਕਦੀ ਪੁਲਿਸ ਪ੍ਰਸ਼ਾਸਨ ਨੂੰ ਧਮਕੀਆਂ, ਕਦੀ ਸਿਵਲ ਪ੍ਰਸ਼ਾਸਨ ਡੀਸੀ ਸਾਹਿਬ ਤੱਕ ਧਮਕੀਆਂ ਕਿ ਅਸੀਂ ਆਹ ਕਰ ਦਿਆਂਗੇ, ਅਸੀਂ ਆਹ ਚੱਕਾ ਜਾਮ ਕਰ ਦਿਆਂਗੇ, ਅਸੀਂ ਫਲਾਣ ਕਰ ਦਾਂਗੇ। ਬਲੈਕ ਮੇਲਰ ਤੁਸੀਂ ਇੱਕ ਨੰਬਰ ਦੇ, ਬਲਾਤਕਾਰੀ ਤੂੰ ਤੇ ਤੇਰਾ ਸਾਥੀ। ਝੂਠੇ ਪਰਚੇ ਇੱਕ ਦਰਜ ਹੋ ਜਾਂਦਾ ਕਿ ਦੋ ਹੋ ਜਾਂਦੇ ਆ, ਵੀਹ ਵੀਹ ਦਰਜ ਹੋ ਜਾਂਦੇ ਨੇ। ਇਹ ਸਾਰਾ ਪੈਸਾ ਕਿੱਥੋਂ ਆ ਰਿਹਾ? ਤੈਨੂੰ ਟੁੱਕ ਕੌਣ ਦਿੰਦਾ? ਤੇਰੇ ਮਗਰ ਚੁੰਡੀਆਂ ਕੌਣ ਵੱਢਦਾ? ਤੇਰੇ ਕੀ ਭਾਣੇ ਸਾਨੂੰ ਪਤਾ ਨਹੀਂ? ਸਾਨੂੰ ਸਭ ਪਤਾ, ਸਾਰੇ ਪਰਦੇ ਫਾਸ਼ ਹੋਣੇ। ਦੂਜੀ ਗੱਲ ਤੈਨੂੰ ਦੱਸਾਂ, ਕੰਮ ਤੇਰਾ ਵੀ ਤਸਕਰਾਂ ਵਾਲੇ। ਮੈਂ ਤੈਨੂੰ ਇੱਕ ਗੱਲ ਦੱਸਦਾ, ਤੂੰ ਲਾਉਣਾ ਇਲਜ਼ਾਮ ਚੰਗੀ ਭਲੀ ਛਵੀ ਵਾਲੇ ਬੰਦਿਆਂ ਦੇ, ਤੂੰ ਆਪਣੇ ਥੱਲੇ ਝਾਤੀ ਮਾਰ, ਹਰ ਬੰਦਾ ਇਹ ਗੱਲ ਕਹਿੰਦਾ ਇਹ ਨਸ਼ੇ ਦਾ ਵਪਾਰੀ ਲੱਗਦਾ ਏ। ਹਰ ਬੰਦਾ ਕਹਿੰਦਾ ਵੀ ਇਹ ਵੱਡਾ ਨਸ਼ੇ ਦਾ ਵਪਾਰੀ, ਔਰ ਤੂੰ ਨਿਕਲੇਗਾ ਵੀ ਜ਼ਰੂਰ। ਤੈਨੂੰ ਮੈਂ ਦੱਸਦਾ, ਜਿਹੜੇ ਤੂੰ ਲੁਕ ਛੁਪ ਕੇ ਕੰਮ ਕਰਦਾ, ਜਿਹੜੀਆਂ ਤੇਰੀਆਂ ਗੱਡੀਆਂ ਘੁੰਮਦੀਆਂ, ਜਿਹੜੀਆਂ ਤੇਰੀਆਂ ਐਸ਼ੋ ਇਸ਼ਰਤਾਂ ਚੱਲਦੀਆਂ ਨੇ, ਹੋਟਲਾਂ 'ਚ ਤੂੰ ਕਿਸ ਤਰ੍ਹਾਂ ਰੋਟੀਆਂ ਖਾਣਾ ਜਾ ਕੇ, ਕਿਹੜੇ ਕਿਹੜੇ ਟੁੱਕ ਖਾਣਾ ਮਗਰੋਂ ਦੀ, ਉਹ ਸਭ ਕੁਝ ਤੇਰਾ ਪਤਾ ਔਰ ਤੇਰਾ ਪਰਦਾਫਾਸ਼ ਹੋਏਗਾ। ਤੂੰ ਜਲੰਧਰ ਦਾ ਰਹਿਣ ਵਾਲਾ, ਤੈਨੂੰ ਜੁੱਤੀਆਂ ਮਾਰ ਕੇ ਭੇਜਿਆ ਜਲੰਧਰ ਵਾਲਿਆਂ। ਫਿਰ ਤੂੰ ਫਿਰੋਜ਼ਪੁਰ ਗਿਆ, ਤੈਨੂੰ ਜੁੱਤੀਆਂ ਵੱਜੀਆਂ ਉਹ ਤੋਂ ਵੱਧ। ਹੁਣ ਤੂੰ ਬਟਾਲੇ ਆਇਆ, ਪਰ ਤੈਨੂੰ ਐਮਐਲਏ Sharry kalsi ਸ਼ਰੀਫ ਬੰਦਾ ਮਿਲਿਆ। ਤੈਨੂੰ ਸ਼ਰੀਫ ਇਨਸਾਨ ਨਾਲ ਟੱਕਰਾ ਤੇਰਾ, ਤੇ ਕਿਸੇ ਬਦਮਾਸ਼ ਨਾਲ ਤੇਰਾ ਵਾਹ ਪੈ ਜਾਣਾ ਤੇ ਤੈਨੂੰ ਜੁੱਤੀਆਂ ਕੀ, ਤੈਨੂੰ ਜੁੱਤੀਆਂ ਦੇ ਹਾਰ ਵੀ ਪੈਣੇ, ਤੈਨੂੰ ਖੋਤੇ ਤੇ ਵੀ ਚੜ੍ਹਨ ਨਹੀਂ ਉਹਨਾਂ ਨੇ, ਜਿੱਦਾਂ ਦੇ ਤੇਰੇ ਕੰਮ।